ਲੋਕੀ ਜਿਹੜੇ ਫੇਕ ਕਮੈਂਟ ਕਰਦੇ ਆ, ਫੇਕ ਜਿੱਦਾਂ ਆਈਡੀਆਂ ਬਣਾ ਕੇ ਆ, ਉਹਨਾਂ ਦੇ ਕ- ਵੀ ਆਪਣੇ ਕੰਟੈਕਟ ਨੰਬਰ ਦੇਣ ਡੇ ਆ ਵੀ ਅਸੀਂ ਅਜੇਪਾਲ ਸਿੰਘ ਆ, ਸਾਡੇ ਆਹ ਅਕਾਊਂਟ ਦੇਣ ਡੇ, ਉਹਦੇ ਫੇਕ ਦੇਣ ਡੇ ਆ।
ਕੋਈ ਫੇਕ ਵੀਡੀਓ ਬਣਾਉਂਦਾ, ਕੁਛ ਵੀ ਕਰਦਾ, ਉਹਦਾ ਗੁਰੂ ਰਾਮਦਾਸ ਭਲਾ ਕਰੇ, ਭਲਾ ਕਰੇ ਉਹਦਾ ਗੁਰੂ ਰਾਮਦਾਸ। ਹੌਸਲੇ ਬੁਲੰਦ ਆ, ਮੇਰਾ ਮਾਲਕ ਜ਼ਰੂਰ ਬਣਾਏਗਾ। ਜੇ ਕੁੱਲੀਆਂ ਤੋਂ ਮਹਿਲਾਂ ਤੇ ਆਏ ਆ ਨਾ, ਤੇ ਕੋਈ ਗੱਲ ਨਹੀਂ ਕਿ ਮਹਿਲ ਹੀ ਮੇਰਾ ਗੁਰੂ ਰਾਮਦਾਸ ਛੱਤ ਕੇ ਦੇਵੇਗਾ। ਬੈਠਾ ਮੇਰਾ ਗੁਰੂ ਰਾਮਦਾਸ, ਬੜਾ ਭਰੋਸਾ ਗੁਰੂ ਰਾਮਦਾਸ ਜੀ ਤੇ।
ਚਲੋ ਅਸੀਂ ਕੀ ਗੱਲ ਕਰਨੀ ਆ, ਲੋਕ ਚੜ੍ਹਦੀ ਕਲਾ 'ਚ ਰਹਿਣ, ਅਸੀਂ ਕਹਿੰਦੇ ਆ ਵੀ ਮਾਲਕ ਉਹਨਾਂ ਦਾ ਵੀ ਭਲਾ ਕਰੇ ਤੇ ਸਾਡਾ ਵੀ ਭਲਾ ਕਰੇ ਬਸ। ਵੀ ਤੁਹਾਡੇ ਨਾਂ ਤੇ ਅਕਾਊਂਟ ਵੀ ਫੇਕ ਬਣਦੇ ਆ ਤੇ ਆਪਣਾ ਵੀ ਵੀ ਤੇਰੇ ਨਾਂ ਤੇ ਪੈਸੇ ਕੋਈ ਲੈਣ ਡੇ।
ਬਾਊ ਥੋੜਾ ਵਾ ਕੋਈ ਬੰਦਾ।
ਪ੍ਰਸ਼ਾਸਨ ਵਾਲਾ ਤੇ ਕੋਈ ਉਦੋਂ ਨਹੀਂ ਸੁਣਦਾ ਤੇ ਹੁਣ ਸਾਡੀ ਸੁਣਨੀ ਇਹਨਾਂ ਨੇ। ਸਾਡੇ ਨਾਂ ਤੇ ਫੇਕ ਤੇ ਇੱਥੇ ਰਾਸ਼ਨ ਲਈ ਜਾਣ ਡੇ ਲੋਕੀ, ਰਾਸ਼ਨ ਲਈ ਜਾਣ ਡੇ ਸਾਡੇ ਨਾਂ ਤੇ।
ਹੈਂ।
ਘਰ ਲੋਕਾਂ ਦੇ ਜਾ ਕੇ ਵੇਖੋ ਵੀ ਕਿੰਨਾ ਕਿੰਨਾ ਰਾਸ਼ਨ ਆ ਘਰ 'ਚ।
ਹੂੰ
ਕੋਈ ਅੜਬ ਬੰਦਾ ਆਵੇ ਨਾ, ਅੜਬ ਬੰਦਾ, ਤੇ ਘਰ ਘਰ ਜਾ ਕੇ ਫੋਲੇ ਵੀ ਕਿੰਨਾ ਰਾਸ਼ਨ ਆ ਲੋਕਾਂ ਦੇ ਘਰਾਂ 'ਚ।
ਹੂੰ ਡੇਢ ਕਰੋੜ ਵਾਲੀ ਕੋਠੀ ਦੀ ਚਰਚਾ ਦੁਨੀਆ ਭਰ ਦੇ ਵਿੱਚ ਹੈ ਤੇ ਅਸੀਂ ਇਸ ਵੇਲੇ ਉਸ ਕੋਠੀ ਦੇ ਅੰਦਰ ਮੌਜੂਦ ਹਾਂ। ਤਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਕਿ ਉਸ ਕੋਠੀ ਦੇ ਕੀ ਹਾਲਾਤ ਨੇ, ਕਿਸ ਤਰੀਕੇ ਦੇ ਨਾਲ ਚਾਵਾਂ ਨਾਲ ਉਸ ਕੋਠੀ ਨੂੰ ਤਿਆਰ ਕੀਤਾ ਗਿਆ ਸੀ। ਉਹ ਕੋਠੀ ਜਿਹੜੀ ਹੈ ਜ਼ਮੀਂਦੋਜ਼ ਹੋ ਰਹੀ ਹੈ, ਤਾਂ ਰੋਜ਼ ਅ, ਇੰਚ ਬਾਏ ਇੰਚ ਕੋਠੀ ਡਿੱਗਦੀ ਨਜ਼ਰ ਆ ਰਹੀ ਹੈ ਤੇ ਜ- ਜ਼ਮੀਨ ਤੇ ਨੀਹਾਂ ਵੀ ਜਿਹੜੀਆਂ ਨੇ ਉਹ ਵੀ ਕੋਠੀ ਦੀਆਂ ਨਿਕਲ ਗਈਆਂ ਨੇ। ਪਰ ਅਫਸੋਸ ਦੀ ਗੱਲ ਹੈ ਵੈ ਕਿ ਜਿਨ੍ਹਾਂ ਨੇ ਇਸ ਕੋਠੀ ਨੂੰ ਆਪਣੇ ਚਾਅ ਨਾਲ, ਆਪਣੇ ਪਿਆਰ ਦੇ ਨਾਲ ਤਿਆਰ ਕੀਤਾ, ਇੱਕ ਆਲੀਸ਼ਾਨ ਮਹਿਲ ਆਪਣੇ ਵਾਸਤੇ ਤਿਆਰ ਕੀਤਾ ਕਿ ਅਸੀਂ ਉੱਥੇ ਰਹਾਂਗੇ, ਪਰ ਇਸ ਵੇਲੇ ਉਹ ਰਹਿ ਕਿੱਥੇ ਰਹੇ ਨੇ, ਉਹ ਤਸਵੀਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖੋ ਕਿ ਮਹਿਜ ਇੱਕ ਪੰਦਰਾਂ ਫੁੱਟ ਦੇ ਤੰਬੂ ਦੇ ਵਿੱਚ ਉਹ ਸਾਰਾ ਪਰਿਵਾਰ ਜ਼ਿੰਦਗੀ ਬਸਰ ਕਰ ਰਿਹਾ ਹੈ। ਤਾਂ ਤੁਸੀਂ ਦੇਖੋ, ਉਹ ਘਰ ਦੇ ਮਾਲਕ ਨੇ, ਉਹਨਾਂ ਦੇ ਮਾਤਾ ਜੀ ਨੇ ਤੇ ਉਹਨਾਂ ਦੇ ਬਾਪੂ ਜੀ ਨੇ, ਜਿਹੜੇ ਕਿ ਇੱਥੇ ਬੈਠੇ ਨੇ, ਜਿਹੜੇ ਕਿ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਤਾਂ ਗੱਲਬਾਤ ਕਰਾਂਗੇ। ਤੁਸੀਂ ਵੇਖੋ ਕਿ ਕ- ਕਰੋੜਾਂ ਰੁਪਏ ਦਾ, ਜਿਹਨੂੰ ਅਸੀਂ ਕਹਿੰਦੇ ਆ ਕਿ ਇੱਕ ਚੰਗੇ ਖਾਨਦਾਨ, ਇੱਕ ਚੰਗੀ ਮਿਹਨਤਕਸ਼ ਪਰਿਵਾਰ ਤੇ ਇਦਾਂ ਨੇ। ਮਾਤਾ ਜੀ, ਕੀ ਕਹਿਣਾ ਚਾਹੋਗੇ ਕਿ ਇੱਥੇ ਕਿਉਂ ਰਹਿੰਦੇ ਹੋ ਤੰਬੂ 'ਚ, ਕਿਉਂ ਆਂਦੇ ਕਿਉਂ ਹੋ ਅਗਰ ਕੋਠੀ ਢਹਿ ਗਈ ਤੇ?
ਵੀਰ ਜੀ, ਇਹ ਕਿਸੇ ਦਾ ਕੀਤਾ ਕੁਛ ਨਹੀਂ ਹੋਇਆ, ਇਹ ਰੱਬ ਦਾ ਕਹਿਰ ਆ, ਇਹ ਰੱਬ ਦਾ ਕਹਿਰ ਆ।
ਹੂੰ
ਇਹਦਾ ਸੱਤ ਸ਼ੁਕਰ ਕਰਕੇ ਮੰਨਦੇ ਆ। ਸ਼ੁਕਰ ਆ ਮੰਜੀ ਦਿੱਤੀ ਆ, ਜ਼ਮੀਨ ਤੇ ਨੀਗੇ ਬੈਠੇ, ਸਾਡੇ ਤੋਂ ਨੀਵੇਂ ਵੀ ਕਈ ਚੱਲੇ ਤੁਰੀ ਫਿਰਦੇ ਨੇ। ਕੋਈ ਗੱਲ ਨਹੀਂ, ਗੁਰੂ ਰਾਮਦਾਸ ਤੇ ਭਰੋਸਾ ਵਾ, ਹੌਸਲੇ ਬੁਲੰਦ ਆ, ਮੇਰਾ ਮਾਲਕ ਜ਼ਰੂਰ ਬਣਾਏਗਾ।
ਹੂੰ
ਕੋਈ ਗੱਲ ਨਹੀਂ, ਜ਼ਰੂਰ ਬਣਾਏਗਾ। ਕੁਝ ਨਹੀਂ ਇਦਾਂ ਦੇ ਜੇ ਕੁੱਲੀਆਂ ਤੋਂ ਮਹਿਲਾਂ ਤੇ ਆਏ ਆ ਨਾ, ਤੇ ਕੋਈ ਗੱਲ ਨਹੀਂ ਕਿ ਮਹਿਲ ਹੀ ਮੇਰਾ ਗੁਰੂ ਰਾਮਦਾਸ ਛੱਤ ਕੇ ਦੇਵੇਗਾ। ਬੈਠਾ ਮੇਰਾ ਗੁਰੂ ਰਾਮਦਾਸ, ਬੜਾ ਭਰੋਸਾ ਗੁਰੂ ਰਾਮਦਾਸ ਜੀ ਤੇ। ਤੇ ਬਾਕੀ ਕੋਈ ਗੱਲ ਨਹੀਂ ਗੀ, ਤਾਂ ਤੱਕ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਕਰ ਜਿਹੜਾ ਕੋਈ ਭੈਣ ਭਰਾ ਗੱਲ, ਕੋਈ ਗੱਲ ਨਹੀਂ।
ਲੋਕੀ ਕੀ ਗੱਲਾਂ ਕਰਦੇ ਨੇ?
ਜੇ ਕੋਈ ਵੀ ਕਰਦਾ ਵਾ ਨਾ, ਕੋਈ ਫੇਕ ਵੀਡੀਓ ਬਣਾਉਂਦਾ, ਕੁਛ ਵੀ ਕਰਦਾ, ਉਹਦਾ ਗੁਰੂ ਰਾਮਦਾਸ ਭਲਾ ਕਰੇ, ਭਲਾ ਕਰੇ ਉਹਦਾ ਗੁਰੂ ਰਾਮਦਾਸ। ਬਸ ਮੈਂ ਤੇ ਇਹੋ ਹੀ ਕਹੂੰਗੀ ਵੀ ਭਲਾ ਕਰੇ ਗੁਰੂ ਰਾਮਦਾਸ ਆ। ਪਰ ਮੈਂ ਇਹ ਗੱਲ ਕਹਿੰਦੀ ਵੀ ਜਿਹੋ ਜੀ ਸਾਡੇ ਨਾਲ ਹੋਈ ਆ, ਵੈਰੀ ਦੁਸ਼ਮਣ ਨਾ ਬਣਾ ਹੋਵੇ।
ਹੂੰ
ਕੋਈ ਗੱਲ ਨਹੀਂ, ਬੱਚਿਆਂ ਦੀ ਮਿਹਨਤ ਹੀ ਇਹਨਾਂ ਦੀ, ਆਪ ਸਰਦਾਰ ਸਾਹਿਬ ਦੀ ਮਿਹਨਤ ਹੀ। ਚਲੋ ਕੋਈ ਗੱਲ ਨਹੀਂ, ਮੈਂ ਫਿਰ ਵੀ ਧੰਨਵਾਦ ਕਰਦੀ ਗੁਰੂ ਰਾਮਦਾਸ ਦਾਸ ਜੀ ਦਾ ਵੀ ਆਪਾਂ ਪਰਿਵਾਰ ਤੇ ਇਕੱਠਾ ਹੀ ਆ ਨਾ।
ਨਹੀਂ ਪਰ ਭੈਣ ਜੀ, ਬੜਾ ਦੁੱਖ ਲੱਗ ਰਿਹਾ ਕਿ ਤੁਸੀਂ ਦੇਖੋ ਇਸ ਕੋਠੀ ਦੇ ਵਿੱਚ ਤੁਸੀਂ ਇੱਕ ਜਗ੍ਹਾ ਤੇ ਬੈਠ ਰਹੇ ਹੋ।
ਦੁੱਖ ਲੱਗਦਾ, ਦੁੱਖ ਲੱਗਦਾ, ਹੁਣ ਦੁੱਖ ਕਰੀਏ ਕੀ? ਕੋਈ ਗੱਲ ਨਹੀਂ ਵੀਰ ਜੀ, ਰੱਬ ਦੀ ਮਰਜ਼ੀ ਆ, ਜਿੱਥੇ ਉਹਨੇ ਬਿਠਾਤਾ ਬਹਿ ਗਏ, ਉਹਦੇ ਮਾਲਕ ਦਾ ਹੁਕਮ ਆ।
ਹੂੰ
ਜੇ ਕੋਈ ਬੰਦਾ ਕਰਦਾ ਤਾਂ ਬੰਦੇ ਨਾਲ ਤੇ ਬੰਦਾ ਕਰ ਲੈਂਦਾ, ਮਾਲਕ ਦਾ ਹੁਕਮ ਆ, ਕੋਈ ਗੱਲ ਨਹੀਂ।
ਹੂੰ ਤੇ ਹੁਣ ਇਹ ਕੋਠੀ ਢਾਣੀ ਹੈ, ਕਿਸ ਤਰ੍ਹਾਂ ਕਰਨੀ ਇਹਨੂੰ?
ਅਜੇ ਕੋਈ ਪਤਾ, ਢਹਿਣੀ ਆ, ਢਹਿਣੀ ਆ, ਢਹਿਣੀ, ਇਹਦੇ ਪੱਲੇ ਕੱਖ ਨਹੀਂ ਜੇ। ਉੱਤੋਂ ਕੰਧਾਂ ਪਾੜ ਗਈਆਂ ਬੈੱਡਾਂ ਦੀਆਂ, ਬੈੱਡ ਵੜ ਗਏ ਕੰਧਾਂ ਦੇ ਵਿੱਚ, ਉੱਤੋਂ ਨਹੀਂ ਪੈਣੀ ਆ।
ਹੂੰ ਤੇ ਬਾਈ ਜੀ, ਕੀ ਕੀ ਅੱਜ ਕੱਲ੍ਹ ਕੀ ਕਿਸ ਤਰ੍ਹਾਂ ਕਰੋਗੇ ਫਿਰ ਹੁਣ? ਕੀ ਮਤਲਬ ਚਰਚਾ ਕੀ ਹੋ ਰਹੀ ਹੈ?
ਚਰਚਾ ਕਾਹਦੀ ਆ, ਚਲੋ ਜੇ ਚੜ੍ਹਦੀ ਕਲਾ ਦੇ ਵਿੱਚ ਆ, ਜਦੋਂ ਇੱਕ ਵਾਰੀ ਪਾਣੀ ਪੂਣੀ ਲੱਥੂਗਾ ਫਿਰ ਵੇਖਾਂਗੇ ਵੀ ਕੀ ਹਿਸਾਬ ਕਿਤਾਬ ਆ।
ਆ ਸਾਰੀ ਸੰਗਤ ਨੂੰ ਪਿਆ ਚਾਹ, ਬੜੀ ਚਾਹ ਹੀ ਪੁੱਤ ਪੀਓ।
ਹੂੰ
ਤੇ ਅੰਦਰੋਂ ਮੈਂ ਵੀਰ ਨੂੰ ਵਿਖਾ ਆਇਆ ਵੀ ਤਰੇੜਾਂ ਤਰੂੜਾਂ ਕਿੱਦਾਂ ਪਈਆਂ, ਇੱਕ ਇੱਕ ਸਾਈਡ ਤੇ ਕੋਠੀ ਸਾਰੀ ਢਹਿ ਗਈ ਹੈ।
ਸਾਰੇ ਦੋਵਾਂ ਡਿੱਗੀਆਂ ਦੀ ਕਾਕਾ ਪਿਆ
ਅੱਛਾ ਅੱਛਾ।
ਹਾਂ, ਸਾਰੀ
ਲੋਕ ਕੀ ਚਰਚਾ ਕਰਦੇ ਤੁਹਾਡੇ ਬਾਰੇ?
ਲੋਕਾਂ ਦੀ ਚਲੋ ਅਸੀਂ ਕੀ ਗੱਲ ਕਰਨੀ ਆ, ਲੋਕ ਚੜ੍ਹਦੀ ਕਲਾ 'ਚ ਰਹਿਣ, ਅਸੀਂ ਕਹਿੰਦੇ ਆ ਵੀ ਮਾਲਕ ਉਹਨਾਂ ਦਾ ਵੀ ਭਲਾ ਕਰੇ ਤੇ ਸਾਡਾ ਵੀ ਭਲਾ ਕਰੇ ਬਸ।
ਆ ਬਸ ਕੋਈ ਜੋ ਮਰਜ਼ੀ ਕਹੇ।
ਲੋਕੀ ਜਿਹੜੇ ਫੇਕ ਕਮੈਂਟ ਕਰਦੇ ਆ, ਫੇਕ ਜਿੱਦਾਂ ਆਈਡੀਆਂ ਬਣਾ ਕੇ ਆ ਉਹਨਾਂ ਦੇ ਕ- ਵੀ ਆਪਣੇ ਕੰਟੈਕਟ ਨੰਬਰ ਦੇਣ ਡੇ ਆ ਵੀ ਅਸੀਂ ਅਜੇਪਾਲ ਸਿੰਘ ਆ, ਸਾਡੇ ਆਹ ਅਕਾਊਂਟ ਦੇਣ ਡੇ, ਉਹਦੇ ਫੇਕ ਦੇਣ ਡੇ ਆ, ਉਹਨਾਂ ਦੇ ਫੇਕ ਦੇਣ ਡੇ ਅਜੇਪਾਲ ਦੇ ਵੀ ਫੇਕ ਅਕਾਊਂਟ ਵੀ ਦੇ ਕੇ ਤੇ ਆਪਣੇ ਖਾਤਿਆਂ ਦੇ ਵਿੱਚ ਪੈਸੇ ਪਾਉਣ ਡੇ ਆ।
ਹੂੰ ਹੂੰ ਫੇਕ ਦੇਣ ਡੇ ਆ? ਅੱਛਾ, ਮਤਲਬ ਤੁਹਾਡੇ ਨਾਂ ਦੇ ਉੱਤੇ ਲੋਕ ਉਗਰਾਹੀ ਕਰ ਰਹੇ ਨੇ
ਹਾਂ, ਲੋਕ ਉਗਰਾਹੀ ਕਰ ਰਹੇ ਨੇ, ਆਹ ਚੱਕਰ ਆ।
ਤੇ ਤੁਹਾਨੂੰ ਸ਼ਿਕਾਇਤਾਂ ਆਈਆਂ ਇਦਾਂ ਦੀਆਂ?
ਤੇ ਹਾਂਜੀ, ਸ਼ਿਕਾਇਤਾਂ ਬਹੁਤ ਆਉਂਦੀਆਂ
ਤੇ ਕੀ ਕਿਹਾ ਲੋਕਾਂ ਨੇ?
ਤੇ ਉਹ ਕਹਿੰਦੇ ਆ ਵੀ ਜਦੋਂ ਕੋਈ ਫੋਨ ਆਉਂਦਾ ਉਹਨੂੰ ਕਹਿੰਦੇ ਆ ਵੀ ਆਪਣਾ ਦੂਜਾ ਨੰਬਰ ਦੇ, ਆਪਣਾ ਦੂਜਾ ਨੰਬਰ। ਆਂਦਾ ਮੇਰੇ ਕੋਲ ਹੈ ਹੀ ਇੱਕ ਆ ਤੇ ਮੈਂ ਦੂਜਾ ਨੰਬਰ ਕਿੱਥੋਂ ਦੇ ਦਾਂ?
ਹੂੰ
ਆਹ ਚੱਕਰ ਆ।
ਤੇ ਮਤਲਬ ਪੈਸੇ ਲੈ ਗਏ ਤੁਹਾਡੇ ਨਾਂ ਤੇ?
ਹਾਂਜੀ, ਕਈ ਇੱਦਾਂ ਦੇ ਹੈਗੇ ਆ, ਫਰੋਡ ਹੈਗੇ ਆ, ਜਿਨ੍ਹਾਂ ਨੇ ਫੇਕ I D ਬਣਾਈ ਆ, ਫੇ
ਨਹੀਂ ਨਹੀਂ, ਕੀ ਕੀ ਕੀਤਾ ਉਹਨਾਂ ਨੇ?
ਫੇਕ I D ਬਣਾਈ ਉਹਨਾਂ ਨੇ, ਮਤਲਬ ਕਿ ਪਤਾ ਨਹੀਂ ਕਾਹਤੇ WhatsApp 'ਤੇ ਨਹੀਂ ਇੰਸਟਾ 'ਤੇ ਜਾਂ ਉੱਤੇ ਫੇਸਬੁੱਕ 'ਤੇ ਬਣਾਈ ਆ ਫੇਕ, ਅਤੇ ਉਹਦੇ ਨਾਂ 'ਤੇ ਆਪਣਾ ਵੀ ਆਪਣਾ ਨੰਬਰ ਦੇ ਕੇ ਵੀ ਇਹ ਅਜੇਪਾਲ ਦਾ ਦੂਜਾ ਨੰਬਰ ਆ, ਇਹ ਨੰਬਰ ਦੇ ਕੇ ਨਾਲ ਹੀ ਆਪਣਾ
ਅੱਛਾ ਜੀ। ਹੂੰ ਹੂੰ
ਆਂਦਾ ਗਲੂਕੋਜ਼ ਨਾਲੋਂ ਨਹੀਂ ਭੈੜੀ ਵੀ
ਵੀ ਆਪਣਾ ਆਪਣਾ ਅਕਾਊਂਟ ਭੇਜਣ ਡਿਆ ਵੀ ਇਹ ਅਜੇਪਾਲ ਦਾ ਦੂਜਾ ਅਕਾਊਂਟ ਆ, ਅਤੇ
ਬਿਮਾਰ ਹੋ ਜਾਵਾਂਗੇ ਤਾਂ ਉੱਥੇ ਮੰਜੇ ਤੇ ਬਹਿ ਕੇ
ਅੱਛਾ
ਲੋਕੀ ਵੀ ਬਸ ਪੈਸੇ ਮੰਗਾਉਣ ਡੇ ਆ ਵੀ ਇਹ ਆਪਣਾ ਵੀ ਸਾਡੀ ਕੋਠੀ ਆ।
ਗਲੂਕੋਜ਼ ਹੀ ਲਵਾਉਣੇ ਆ। ਮੈਂ ਤਾਂ ਬਾਨੀ ਆ, ਮੇਰਾ ਮੈਨੂੰ ਜ਼ਿੰਦਗੀ 'ਚ ਰੱਖੇਗਾ ਮੈਂ ਰਹਿ ਪਾਂਗੀ, ਕੋਈ ਗੱਲ।
ਅੱਛਾ, ਕਿੰਨੇ ਕੁ ਪੈਸੇ ਲੈ ਚੁੱਕੇ ਕੋਈ ਪਤਾ ਨਹੀਂ ਹੋਣਾ।
ਇੰਨਾ ਪਤਾ ਨਹੀਂ ਜੀ ਭਾਈ,
ਤੁਹਾਨੂੰ ਕਿਵੇਂ ਪਤਾ ਚੱਲਿਆ ਕਿ ਤੁਹਾਡੇ ਨਾਂ ਤੇ ਪੈਸੇ ਲੈ ਗਏ ਆ?
ਉਹ ਮੈਨੂੰ ਆਪ ਦੱਸਣ ਡਿਆ ਸੀ ਵੱਡਾ ਵੀਰ ਵੀ ਆਪਣਾ ਵੀ ਮੇਰੇ ਮੇਰੇ ਨਾਲ ਵੀ ਆਹ ਆਹ ਘੱਟ।
ਇੱਥੇ ਹੀ ਇੱਥੇ ਹੀ ਹੋਇਆ ਭਰਾਵਾ, ਇੱਥੇ ਹੀ ਕਿਤੇ ਹੋਇਆ ਵਾ, ਸਾਹਮਣੇ ਕਿਤੇ ਮਤਲਬ ਸੁਣਿਆ ਕਿਸੇ ਨੇ ਤੇ ਆਣ ਕੇ ਦੱਸਿਆ।
ਕੀ ਕੀ
ਇਹੋ ਹੀ।
ਦੱਸੋ ਦੱਸੋ।
ਨਹੀਂ ਦੱਸੋ ਭਾਜੀ, ਤੁਸੀਂ ਅਸੀਂ ਜਾਗਰੂਕ ਕਰਨ ਦੇ ਲੋਕਾਂ ਨੂੰ ਤਾਂ ਕਿ ਅਸੀਂ।
ਰਹਿਣ ਦੇ ਵੀਰ, ਰਹਿਣ ਦੇ ਵੀਰੇ, ਰਹਿਣ ਦੇ।
ਅੱਛਾ, ਕੀ ਤੁਹਾਨੂੰ ਕਿਵੇਂ ਪਤਾ ਚੱਲਿਆ ਇਹਦੇ ਬਾਰੇ?
ਉਹ ਇੱਥੇ ਹੀ ਕੋਈ ਲਾਗੇ ਨੰਬਰ ਦੇਣ ਡਿਆ, ਤੁਹਾਡੇ ਵਰਗੇ ਮੀਡੀਆ ਵਾਲੇ ਆਏ ਸੀ।
ਮੈਨੂੰ ਅਜੇ ਅਜੇਪਾਲ ਨੇ ਆਪ ਹੀ ਦੱਸਿਆ ਵੀ ਕੋਈ ਕਿਸੇ ਕਿਸੇ ਬੰਦੇ ਨੇ ਦੱਸਿਆ ਸੀ ਸਾਨੂੰ ਇੱਥੇ ਵੀ ਤੁਹਾਡੇ ਨਾਂ 'ਤੇ ਅਕਾਊਂਟ ਵੀ ਫੇਕ ਬਣ ਡੇ ਆ ਅਤੇ ਆਪਣਾ ਵੀ ਵੀ ਤੇਰੇ ਨਾਂ 'ਤੇ ਪੈਸੇ ਕੋਈ ਲੈਣ ਡੇ ਆ।
ਬਾਊ ਥੋੜਾ ਵਾ ਕੋਈ ਬੰਦਾ
ਅੱਛਾ, ਤੇ ਤੁਸੀਂ ਕੋਈ ਸ਼ਿਕਾਇਤ ਸ਼ਕੂਤ ਕੀਤੀ ਇਹਦੀ ਕੋਈ?
ਹਾਂ, ਨਹੀਂ ਭਾਈ, ਅਸੀਂ ਸਾਡਾ ਇੱਥੋਂ ਨੀ ਟਾਈਮ ਮਿਲਣ ਡਿਆ, ਵੇਖੋ ਤੁਹਾਡੇ ਸਾਹਮਣੇ ਇੱਥੋਂ ਨੀ ਟਾਈਮ ਮਿਲਣ ਡਿਆ, ਸ਼ਿਕਾਇਤ ਕੀ ਕਰਨੀ ਹੈ? ਪ੍ਰਸ਼ਾਸਨ ਵਾਲਾ ਤਾਂ ਕੋਈ ਉਦੋਂ ਨਹੀਂ ਸੁਣਦਾ ਤੇ ਹੁਣ ਸਾਡੀ ਸੁਣਨੀ ਉਹਨਾਂ ਨੇ।
ਨਹੀਂ, ਬਿਲਕੁਲ ਅ, ਬਾਪੂ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਇੱਕ ਗੁੱਸਾ ਹੈ। ਬਾਪੂ ਜੀ, ਕੀ ਗੱਲਾਂ ਸੁਣੋ, ਕੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਓਏ ਆਏ ਨਾ, ਮੈਂ ਮੈਨੂੰ ਆਉਂਦੀ ਨਹੀਂ, ਮੈਂ ਕੀ ਕਰਾਂ।
ਬਾਪੂ ਬੜਾ ਖਿਜਿਆ ਪਿਆ ਜੋ।
ਹਮ, ਤਾਂ ਬਿਲਕੁਲ ਤੁਸੀਂ ਵੇਖੋ ਕਿ ਨੌਜਵਾਨ ਭਾਜੀ, ਪਰ ਇਹ ਕਿੰਨੀ ਕੁ ਘਟੀਆ ਹਰਕਤ ਹੈ ਇਸ ਚੀਜ਼ ਨੂੰ ਸਮਝਦੇ ਹੋ ਕਿ ਇੱਕ ਪਾਸੇ ਕਿ ਆਪਾਂ ਜਦੋਂ ਗੱਲਬਾਤ ਕਰਦੇ ਹਾਂ ਕਿ ਸਭ ਕੁਝ ਹੋਇਆ ਤਾਂ ਦੂਜੇ ਬੰਨੇ ਇਸ ਤਰੀਕੇ ਦੇ ਨਾਲ ਅ, ਤੁਹਾਡੇ ਨਾਂ ਦੇ ਉੱਤੇ ਜਿੱਦਾਂ ਪੈਸੇ ਲਿੱਤੇ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ? ਉੱਦਾਂ ਦੇ ਲੋਕੀ ਬਹੁਤ ਕਹਿੰਦੇ ਸੀ ਕਿ ਬਹੁਤ ਮਾੜਾ ਹੋਇਆ, ਬਹੁਤ ਮਾੜਾ ਹੋਇਆ, ਤਾਂ ਹੁਣ ਕੀ ਹੈ?
ਚਲੋ ਜੋ ਵੀ ਕੀਤਾ, ਚਲੋ ਵੀ ਉਹਨਾਂ ਦਾ ਵੀ ਮਹਾਰਾਜ ਭਲਾ ਕਰੇ, ਅਸੀਂ ਨਹੀਂ ਕੁਛ ਵੀ ਕਿਸੇ ਨੂੰ ਕਹਿਣਾ ਵੀ ਸਾਡੇ ਨਾਲ ਤੇ ਜੋ ਹਾਲਾਤ ਹੋਣ ਡੇ ਉਹ ਤੁਹਾਨੂੰ ਪਤਾ ਵਾ।
ਅਸੀਂ ਵੇਖ ਕੇ ਆਏ, ਬਹੁਤ ਦੁੱਖ ਲੱਗਾ ਕੋਠੀ ਦੇ ਅੰਦਰ।
ਮੈਂ ਇਹਨਾਂ ਵੀਰ ਨੂੰ ਵਿਖਾ ਕੇ ਲਿਆਇਆ ਅੰਦਰੋਂ ਕੋਠੀ ਵੀ ਵੇਖੋ ਤੁਸੀਂ ਵੀ ਕੀ ਹਾਲ ਬਣ ਗਿਆ ਵਾ। ਉਹ ਸਾਨੂੰ ਆਣ ਕੇ ਪੁੱਛਣਾ ਵੀ ਸਾਡਾ ਕੀ ਬਣ ਡਿਆ ਇੱਥੇ।
ਹੂੰ
ਅਸੀਂ ਇੱਥੇ ਰਹਿਣ ਦੇ ਆ, ਅਸੀਂ ਰਾਤ ਨੂੰ ਦੋਵੇਂ ਭਰਾ ਇੱਥੇ ਰਹਿੰਦੇ ਆ, ਮਤਲਬ ਕਿ ਮੈਂ ਤੇ ਮੇਰੇ ਮਾਮੇ ਦਾ ਮੁੰਡਾ।
ਕਾਰਨ?
ਕਾਰਨ ਵੀ ਆਪਣਾ ਕੋਈ ਇੱਥੇ ਚੋਰ ਵਗੈਰਾ ਬੜੇ ਆ, ਵੀ ਕੋਈ ਚੋਰੀ ਚਰ ਕੇ ਚੋਰੀ ਚਾਰੀ ਕਰਕੇ ਸਮਾਨ ਨਾ ਲੈ ਜੇ।
ਅੱਛਾ।
ਵੀ ਆਪਣਾ ਸਮਾਨ ਆ ਬੜਾ।
ਹੂੰ ਤੇ ਨਾ ਕੋਈ ਚੋਰੀ ਨਾ ਕਰ ਜੇ।
ਹਾਂਜੀ। ਹਾਂਜੀ।
ਤੇ ਵਿਚਾਰੇ ਤੁਸੀਂ ਦੇਖੋ, ਮੈਂ ਇੱਕ ਵਾਰ ਫੇਰ ਅ, ਅਸੀਂ ਟੈਂਟ ਦਿਖਾ ਰਹੇ ਹਾਂ, ਇਮੋਸ਼ਨਲ ਕਰਨ ਵਾਲੀ ਤਸਵੀਰਾਂ ਨੇ ਕਿ ਤੁਸੀਂ ਵੇਖੋ ਡੇਢ ਕਰੋੜ ਦੀ ਕੋਠੀ ਵਾਲੇ ਲੋਕ ਇੱਕ ਵਿਚਾਰੇ ਮੈਂ ਦਸ ਫੁੱਟ ਦੇ ਟੈਂਟ 'ਚ ਰਹਿੰਦੇ ਨੇ, ਜਿਹੜੇ ਕਿ ਆਪਣੇ ਮਹਿਲਾਂ 'ਚ ਰਹਿੰਦੇ ਸੀ ਤੇ ਘਰ ਦੀ ਰਖਵਾਲੀ ਇਸ ਕਰਕੇ ਕਰ ਰਹੇ ਨੇ ਕਿ ਕੋਈ ਚੋਰੀ ਕਰਕੇ ਨਾ ਲੈ ਜਾਵੇ। ਤੇ ਬਾਈ ਜਿਹੜਾ ਇਹ ਕਰਦੇ ਪਏ ਨੇ ਉਹਨਾਂ ਨੂੰ ਕੀ ਸੁਨੇਹਾ ਤੁਹਾਡਾ? ਕਿਉਂਕਿ ਅਸੀਂ ਪਹਿਲੇ ਦਿਨ ਤੋਂ ਜਦੋਂ ਤੁਹਾਡੇ ਨਾਲ ਇਹ ਹਾਦਸਾ ਹੋਇਆ ਸੀ ਉਸ ਤੋਂ ਬਾਅਦ ਲਗਾਤਾਰ ਵੀਡੀਓ ਚੱਲ ਰਹੀ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਨਜਾਇਜ਼ ਕਰ ਰਹੇ ਨੇ?
ਭਲਾ ਹੀ ਭਲਾ ਹੋਵੇ ਉਹਨਾਂ ਦਾ ਵੀ ਜਿਹੜੇ ਕਰਨ ਡੇ ਆ। ਅਸੀਂ ਕੁਛ ਨਹੀਂ ਗਲਤ ਕਹਿਣਾ ਕਿਸੇ ਨੂੰ, ਭਲਾ ਹੀ ਮੰਗਦੇ ਹਾਂ ਆਪਾਂ ਵੀ ਚਲੋ ਕੋਈ ਨਹੀਂ। ਸਾਡੇ ਨਾਂ ਤੇ ਫੇਕ ਤੇ ਇੱਥੇ ਰਾਸ਼ਨ ਲਈ ਜਾਣ ਡੇ ਲੋਕੀ, ਰਾਸ਼ਨ ਲਈ ਜਾਣ ਡੇ ਸਾਡੇ ਨਾਂ ਤੇ।
ਹੈਂ ਤੁਹਾਡੇ ਨਾਂ ਤੇ?
ਪਿੰਡ ਦੇ ਵਿੱਚ ਹੀ।
ਕੀ ਕਹਿੰਦੇ ਆ?
ਕਹਿੰਦੇ ਆ ਵੀ ਆਪਣਾ ਸਾਨੂੰ ਅਸੀਂ ਰਾਤ ਨੂੰ ਵੀ ਮਤਲਬ ਕਿ ਮੇਰੀ ਫੈਮਿਲੀ ਚੱਲ ਜਾਂਦੀ ਆ, ਆਪਾਂ ਇੱਥੇ ਰਹਿੰਦੇ ਆ ਹਨਾ ਵੀ ਦੋ ਜਣੇ, ਸਾਨੂੰ ਚਲੋ ਵੀ ਆਹ ਲੰਗਰ ਲੱਗਾ ਗੁਰੂ ਮਹਾਰਾਜ ਦਾ, ਠੀਕ ਆ, ਅਸੀਂ ਉੱਥੋਂ ਲੰਗਰ ਛਕਦੇ ਆ ਵੀ ਬੰਨ ਬੰਨਣ ਡੇ ਆ।
ਹੂੰ ਹੂੰ
ਤੇ ਲੋਕੀ ਕਹਿੰਦੇ ਜੇ ਕੋਈ ਮੰਜਾ ਆਉਂਦਾ ਵਾ, ਜੇ ਕੋਈ ਆਟੇ ਦੀਆਂ ਬੋਰੀਆਂ ਆਉਂਦੀਆਂ, ਕੋਈ ਵੀ ਰਾਸ਼ਨ ਮੰਨ ਲਓ, ਉਹ ਕਹਿੰਦੇ ਆ ਵੀ ਆਪਣਾ ਉਹਨਾਂ ਦੇ ਵੰਡੇ ਦਾ ਵੀ ਸਾਨੂੰ ਦੇ ਜਾਓ।
ਬਿਲਕੁਲ, ਕਿਹਨਾਂ ਦੇ?
ਸਾਡੇ ਵੰਡੇ ਦਾ ਵੀ ਅਸੀਂ ਅਸੀਂ ਆਹੋ ਅਸੀਂ ਉਹਨਾਂ ਨੂੰ ਦੇ ਦਾਂਗੇ ਪਿੰਡ ਦੇ ਵਿੱਚ।
ਤੁਹਾਡੇ ਨਾਮ ਤੇ?
ਹਾਂ।
ਵਿਸ਼ਵਾਸ ਨਹੀਂ ਹੋ ਰਿਹਾ।
ਮਾਲਕ ਜਾਣਦਾ ਜੀ। ਹੁਣ ਭਾਜੀ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਘਰ ਘਰ ਲੋਕਾਂ ਦੇ ਜਾ ਕੇ ਵੇਖੋ ਵੀ ਕਿੰਨਾ ਕਿੰਨਾ ਰਾਸ਼ਨ ਆ ਘਰ 'ਚ।
ਹੂੰ
ਕੋਈ ਅੜਬ ਬੰਦਾ ਆਵੇ ਨਾ, ਅੜਬ ਬੰਦਾ, ਤੇ ਘਰ ਘਰ ਜਾ ਕੇ ਫੋਲੇ ਵੀ ਕਿੰਨਾ ਰਾਸ਼ਨ ਆ ਲੋਕਾਂ ਦੇ ਘਰਾਂ 'ਚ।
ਹੂੰ
ਇਹ ਭਾਵੇਂ ਮੇਰੀ ਗੱਲ ਦਾ ਗੁੱਸਾ ਕਰਨ ਭਾਵੇਂ ਨਾ ਕਰਨ, ਮੈਂ ਵੀਰ ਨਾਲ ਤੇ ਮੈਂ ਚਲੋ ਵੀ ਸਾਰਾ ਪੰਜਾਬ ਨਾਲ ਆ, ਪੰਜਾਬ ਨਾਲ ਪੰਜਾਬ ਖੰਡ ਪੰਜਾਬ ਨਾਲ ਪੰਜਾਬ ਖੰਡ ਆ ਵੀਰ, ਆਪਾਂ ਕੋਈ ਚੱਕਰ ਨਹੀਂ ਆ।
ਪਰ ਤੁਹਾਡੇ ਨਾਲ ਹੈ ਇਸ ਵੇਲੇ,
ਇਹ ਭਾਵੇਂ
ਪਰ ਇਹ ਜਿਹੜਾ ਠੱਗੀ ਮਾਰਨੀ ਇਹਨੂੰ ਕਿੱਦਾਂ ਮਤਲਬ ਇਨਸਾਨੀਅਤ ਸਮਝਦੇ ਤੁਸੀਂ? ਨਿੱਜੀ ਤੌਰ ਤੇ ਸਵਾਲ।
ਭਰਾ ਭਲਾ ਹੀ ਮੰਗਦੇ ਆ ਆਪਾਂ ਵੀ ਜੋ ਕੰਡੇ ਤੁਸੀਂ ਸੱਤ ਵਜੇ।
ਤੁਹਾਨੂੰ ਕਿਵੇਂ ਪਤਾ ਚੱਲਿਆ ਕਿ ਅਕਾਊਂਟ ਅਕਾਊਂਟ ਬਣਿਆ ਇਦਾਂ?
ਅਕਾਊਂਟ ਦਾ ਵੀਰ ਜੀ ਮੈਨੂੰ ਉਹਨਾਂ ਨੇ ਦੱਸਿਆ ਹੈ ਵੀਰ ਨੇ ਵੀ ਆਪਣਾ ਜਿਹੜਾ ਅਜੇਪਾਲ ਸਿੰਘ ਨੇ ਵੀ।
ਮੈਨੂੰ ਇਦਾਂ ਕਰਕੇ ਕੋਈ ਕਾਲਾਂ ਕੂਲਾਂ ਆਉਂਦੀਆਂ ਫੇਕ ਤੇ ਆਂਦਾ ਵੀ ਤੇਰੇ ਨਾਂ ਤੇ ਅਕਾਊਂਟ ਬਣੇ ਆ ਤੇ ਆਪਾਂ ਕਿੱਦਾਂ ਕਰਨੇ ਆ। ਇੱਕ ਫੋਨ ਕੱਲ ਮੇਰੇ ਸਾਹਮਣੇ ਆਇਆ, ਕਹਿੰਦਾ ਵੀ ਤੂੰ ਆਪਣਾ ਦੂਜਾ ਨੰਬਰ ਦੇ। ਆਂਦਾ ਵੀਰ ਮੇਰੇ ਕੋਲ ਤਾਂ ਇੱਕੋ ਨੰਬਰ, ਮੈਂ ਤੈਨੂੰ ਦੂਜਾ ਨੰਬਰ ਕਿੱਥੋਂ ਦੇ ਦਾਂ?
ਹੂੰ
ਉਹੀ ਉਹਦਾ ਨੰਬਰ ਆ ਅਠਾਨਵੇਂ ਸੱਤ ਪੈਂਹਠ ਇਕੱਤੀ ਨੌ ਸੌ ਨੜਿਨਵੇਂ।
ਹੂੰ ਹਾਂ, ਇਹਦੇ ਤੇ ਹੀ।
ਹਾਂ, ਇਹੋ ਹੀ ਆ। ਤੇ ਇਹਨੂੰ ਭਾਵੇਂ ਜਦੋਂ ਮਰਜ਼ੀ ਵੇਖ ਲਿਓ, ਇਹਨੂੰ ਭਾਵੇਂ ਵੀ ਵੀਡੀਓ ਕਾਲ ਕਰਕੇ ਵੇਖ ਲਿਓ ਵੀ ਇਹੋ ਬੰਦਾ ਤੁਹਾਨੂੰ ਦਿਖੂਗਾ ਇਹੋ ਨੰਬਰ ਤੇ ਵੀਡੀਓ ਕਾਲ ਕਰਕੇ, ਜਦ ਕੋਈ WhatsApp ਚੱਲਦਾ ਹੈ। ਤੇ ਆਹ ਵੀਰ ਦੇ ਟੈਟੂ ਵੇਖ ਲਿਓ, ਠੀਕ ਆ।
ਹੂੰ ਤੇ ਤੁਹਾਡੇ ਬੈਂਕ ਅਕਾਊਂਟ ਵੀ ਚੈੱਕ ਕਰ ਲਓ, ਕੋਈ ਚੱਕਰ ਨਹੀਂ।
ਹਾਂ, ਕੋਈ ਚੱਕਰ ਨਹੀਂ, ਕਰ ਲਓ।
ਹਾਂ ਬਿਲਕੁਲ, ਤੁਸੀਂ ਵੇਖੋ ਕਿ ਇਹ ਹੁੰਦੀ ਸੱਚਾਈ, ਜਿਹੜਾ ਕਿ ਨੌਜਵਾਨ ਸਾਫ਼ ਤੌਰ ਤੇ ਕਹਿ ਰਿਹਾ ਕਿ ਜੇਕਰ ਕਿਸੇ ਨੂੰ ਵੀ ਕੋਈ ਸ਼ੱਕ ਸ਼ੁਬਾ ਤੁਸੀਂ ਕਾਲ ਕਰ ਸਕਦੇ ਹੋ, ਉਹਨਾਂ ਦੇ ਬੈਂਕ ਖਾਤੇ ਵੀ ਚੈੱਕ ਕਰ ਸਕਦੇ ਹੋ ਜਿਹੜੇ ਮਰਜ਼ੀ।
ਹਾਂ ਹਾਂ,
ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਅਸੀਂ ਉੱਦਾਂ ਕਹਿੰਦੇ ਹਾਂ ਕਿ ਅਸੀਂ ਬਹੁਤ ਚੰਗੇ ਹਾਂ, ਪਰ ਇਹ ਕੁਝ ਲੋਕ ਜਿਹੜੇ ਨੇ ਸਾਡੇ ਸਮਾਜ 'ਚ ਕਿਸ ਤਰੀਕੇ ਦੇ ਨਾਲ ਇਸ ਤਰ੍ਹਾਂ ਦੇ ਵੀਰਾਂ ਦੀ ਜਿਹੜੀ ਇੱਕ ਮਿਹਨਤ ਹੈ ਉਹਦੇ ਨਾਲ ਖਿਲਵਾੜ ਕਰਦੇ ਨੇ। ਔਰ ਤੁਸੀਂ ਵੇਖੋ ਅੱਜ ਨੌਜਵਾਨ ਭਾਜੀ ਕੁਝ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਕਿ ਇੱਦਾਂ ਕਰ ਰਹੇ ਨੇ, ਪਰ ਤੁਸੀਂ ਆਪਣੇ ਨੂੰ ਕੋਈ ਅਗਰ ਗੱਲਬਾਤ ਕਰਨੀ ਕੋਈ ਕਿਹਦੇ ਨਾਲ ਕਰੇ?
ਮੈਂ ਤੇ ਭਲਾ ਹੀ ਮੰਗਦਾ ਭਰਾ, ਮੈਂ ਕਿਹਨੂੰ।
ਨਹੀਂ, ਤੁਹਾਡੇ ਨਾਲ ਤੁਹਾਡੇ ਐਸੇ ਨੰਬਰ ਤੇ ਗੱਲ ਕਰੇ ਜੇ ਕਿਸੇ ਨੇ ਕਰਨੀ ਹੈ।
ਹਾਂ, ਅਠਾਨਵੇਂ ਸੱਤ ਪੈਂਹਠ ਇਕੱਤੀ ਨੌ ਸੌ ਨੜਿਨਵੇਂ।
ਹੂੰ
ਇਹ ਆ ਵੀ ਸਾਨੂੰ ਆਇਆ ਨਹੀਂ ਆ, ਆਇਆ ਜ਼ਰੂਰ ਆ, ਮਤਲਬ ਕਿ ਬਾਹਰੋਂ ਫੋਰਨ ਤੋਂ ਆਏ ਆ।
ਹੂੰ
ਕੋਈ ਇਹ ਨਹੀਂ ਵੀ ਜਿਹੜੇ ਅਕਾਊਂਟ ਦੇ ਵਿੱਚ ਇੱਕ ਰੁਪਈਆ ਵੀ ਹੈ ਨਾ, ਉਹ ਵੀ ਸਾਨੂੰ ਪਾਉਣ ਡਿਆ ਵੀ ਇੰਨੀ ਸ਼ਰਧਾ ਵਾ ਪਹਿਲਾਂ ਪਹਿਲਾਂ।
ਹੂੰ ਹੂੰ ਹੂੰ
ਤੇ ਹੁਣ ਆਂਦੇ ਆ ਵੀ ਤੇਰੇ ਅਕਾਊਂਟ ਤੇ ਕੋਈ ਫੇਕ ਆਈਡੀਆਂ ਬਣਾਉਣ ਡਿਆ, ਕੋਈ ਇੱਦਾਂ ਕਰਨ ਡਿਆ, ਆਹ ਚੱਕਰ ਆ।
ਲੱਖ ਦੀ ਲਾਹਨਤ ਆ ਉਹਨਾਂ ਨੂੰ। ਤਾਂ ਬਿਲਕੁਲ ਇਹ ਇੱਕ ਤਸਵੀਰ ਤਾਂ ਨਾਲ ਸਾਂਝੀ ਕੀਤੀ ਆ ਕਾ ਇਸ ਦੇ ਨਾਮ ਦੀਆਂ ਫੇਕ ਆਈਡੀਆ ਬਣਾ ਕੇ ਲੋਕਾਂ ਕੋਲੋਂ ਪੈਸੇ ਲਏ ਜਾ ਰਹੇ ਨੇ। ਤਾਂ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਜਿਹੜੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਪਿੰਡ 'ਚ ਮੇਰੇ ਨਾਂ ਤੇ ਲੰਗਰ ਤੱਕਣ ਲੋਕ ਲੈ ਗਏ ਨੇ। ਤਾਂ ਉਹ ਜਿਹੜੇ ਲੋਕ ਅਕਸਰ ਇਸ ਤਰ੍ਹਾਂ ਦੀ ਗੱਲਾਂ ਕਰਦੇ ਨੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਤਾਂ ਕਿ ਅਸੀਂ ਇਨਸਾਨੀਅਤ ਨਾਲ ਇਸ ਤਰ੍ਹਾਂ ਦਾ ਖੇਡ ਨਾ ਖੇਡੀਏ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Konewal ਪਿੰਡ, ਅੰਮ੍ਰਿਤਸਰ।